ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ ਆ। ਕੁਲਵਿੰਦਰ ਸਿੰਘ ਦੀ ਆਈਡੀ ਤੋਂ ਮੈਸੇਜ ਆਉਂਦਾ ਹੁੰਦਾ ਆਪਾਂ ਨੂੰ ਭੈਣ ਦਾ, ਤੇ ਕੋਈ ਨਾ ਭੈਣੇ, ਤੁਸੀਂ ਟੈਨਸ਼ਨ ਨਾ ਲਓ, ਵਾਹਿਗੁਰੂ ਦਾ ਨਾਮ ਲਿਆ ਕਰੋ। ਤੇ ਬਾਕੀ ਜਿੰਨੇ ਵੀ ਆਪਾਂ ਨੂੰ ਸਬਸਕ੍ਰਾਈਬਰ ਹਨਾ, ਆਪਣੇ ਵੀਵਰਸ ਦੇਖਦੇ ਆ, ਤੇ ਭੈਣ ਵਾਸਤੇ ਸਾਰੇ ਜਾਣੇ ਨਾ ਅਰਦਾਸ ਕਰਿਓ ਵਾਹਿਗੁਰੂ ਅੱਗੇ ਕਿ ਪ੍ਰਮਾਤਮਾ ਉਹਨਾਂ ਨੂੰ ਵਧੀਆ ਵਧੀਆ ਉਹਨਾਂ ਦਾ ਆਪਰੇਸ਼ਨ ਹੋ ਜਾਵੇ ਤੇ ਤੰਦਰੁਸਤੀ ਬਖਸ਼ੇ ਤੇ ਵਧੀਆ ਠੀਕ ਠਾਕ ਆਪਣੇ ਘਰੇ ਆਉਣ। ਤੇ ਦੀਦੀ, ਆਪਾਂ ਤੁਹਾਡੀ ਸਾਰਿਆਂ ਅੱਗੇ ਕਹਿ ਦਿੱਤਾ ਏ, ਰਿਕਵੈਸਟ ਕਰਤੀ ਆਪਾਂ ਵੀ ਸਾਰੇ ਭੈਣ ਭਾਈ ਅਰਦਾਸ ਕਰਨ ਦੀਦੀ ਵਾਸਤੇ, ਤੇ ਤੁਸੀਂ ਬਿਲਕੁਲ ਠੀਕ ਠਾਕ ਆਪਰੇਸ਼ਨ ਤੁਹਾਡਾ ਹੋ ਜਾਊਗਾ। ਤੁਸੀਂ ਬੇਫਿਕਰ ਹੋ ਕੇ ਆਪਰੇਸ਼ਨ ਕਰਵਾਓ ਤੇ ਟੈਨਸ਼ਨ ਨਾ ਲਿਆ ਕਰੋ, ਵਾਹਿਗੁਰੂ ਦਾ ਨਾਮ ਲਿਆ ਕਰੋ ਤੇ ਕੁਛ ਨਹੀਂ ਹੋਊਗਾ। ਤੁਸੀਂ ਮਨ ਛੋਟਾ ਨਾ ਕਰਿਆ ਕਰੋ ਤੇ ਅਸੀਂ ਸਾਰੇ ਅਰਦਾਸ ਕਰਾਂਗੇ ਤੁਹਾਡੇ ਵਾਸਤੇ। ਤੇ ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਆਪਣੇ ਨਾਲ ਆਪਣੇ ਦੁੱਖ ਸੁੱਖ ਦੀ ਗੱਲ ਸ਼ੇਅਰ ਕੀਤੀ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਤੁਸੀਂ ਟੈਨਸ਼ਨ ਨਾ ਲਿਆ ਕਰੋ ਪਲੀਜ਼, ਵਾਹਿਗੁਰੂ ਦਾ ਨਾਮ ਲਿਆ ਕਰੋ, ਵਾਹਿਗੁਰੂ ਸਭ ਕੁਝ ਠੀਕ ਕਰਨਗੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ। ਲਖਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਨਵਜੋਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਜਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਵਾਲੇ, ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਸਵਰਨਜੀਤ ਬਾਘੇ ਪੁਰਾਣੇ ਤੋਂ, ਬਾਘੇ ਪੁਰਾਣੇ ਵਾਲੇ ਸਵਰਨਜੀਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਬਰਨਾਲੇ ਵਾਲੇ ਮਲਕੀਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਰਾਮਪੁਰਾ ਬਠਿੰਡਾ, ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ ਵੀਡੀਓ ਦੇਖਣ ਵਾਸਤੇ, ਮੈਸੇਜ ਕਰਨ ਵਾਸਤੇ।
ਰਜਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੁਸੀਂ ਇੰਨੀ ਦੂਰੋਂ ਦੂਰ, ਆਪਾਂ ਨੂੰ ਇੱਕ ਮਲੇਰਕੋਟਲੇ ਤੋਂ ਮੈਸੇਜ ਆਇਆ ਸੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਮਲੇਰਕੋਟਲੇ ਵਾਲਿਓ। ਤੇ ਇਹ ਮਤਲਬ ਜਿਹੜੇ ਬਾਘੇ ਪੁਰਾਣੇ ਵਾਲੇ, ਉਹਨਾਂ ਨੇ ਆਪਾਂ ਨੂੰ ਦੋ ਤਿੰਨ ਵਾਰ ਕਮੈਂਟ ਕੀਤਾ ਏ ਕਿ ਉਹਨਾਂ ਦੇ ਛਾਹੀਆਂ ਫੇਸ ਦੇ ਉੱਪਰ, ਮਤਲਬ ਡਲਨੈਸ ਬਹੁਤ ਜ਼ਿਆਦਾ ਏ, ਤੇ ਆਪਾਂ ਉਹਨਾਂ ਦੀ ਫਰਮਾਇਸ਼ ਤੇ ਵੀਡੀਓ ਇੱਕ ਬਣਾਉਣੇ ਆ। ਤੇ ਬਹੁਤ ਹੀ ਵਧੀਆ ਚੀਜ਼ ਆ, ਦੋ ਕੁ ਤਿੰਨ ਕੁ ਚੀਜ਼ਾਂ ਤੋਂ ਤਿਆਰ ਹੋਊਗੀ। ਤਾਂ ਦੀਦੀ, ਤੁਸੀਂ ਮੈਨੂੰ ਦੋ ਤਿੰਨ ਵਾਰੀ ਮੈਸੇਜ ਕੀਤਾ ਵੀ ਮੈਨੂੰ ਨਹੀਂ ਦੱਸਦੇ ਤੁਸੀਂ, ਮੇਰੇ ਵਾਸਤੇ ਕੁਝ ਦੱਸੋ, ਮੇਰੇ ਵਾਸਤੇ ਕੁਝ ਦੱਸੋ। ਤੇ ਆਪਾਂ ਅੱਜ ਤੁਹਾਡੇ ਵਾਸਤੇ ਹੀ ਦੱਸਦੇ ਆ। ਤੇ ਆਪਾਂ ਨੂੰ ਐ ਹੁੰਦਾ ਹੈ ਕਿ ਚਲੋ ਆਪਣੇ ਸਬਸਕ੍ਰਾਈਬਰ ਆਪਾਂ ਨੂੰ ਕਹਿਣ ਤੇ ਆਪਾਂ ਵਧੀਆ ਸਮਾਂ ਵੀਡੀਓ ਬਣਾਈਏ, ਹਨਾ। ਆਪਾਂ ਤਾਂ ਚਾਹੁੰਦੇ ਆ ਕਿ ਆਪਣੇ ਨੂੰ ਕਹਿਣ ਆਪਣੇ ਸਬਸਕ੍ਰਾਈਬਰ, ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਬੈਠੇ ਹੋਏ ਆ ਵੀ ਆਪਾਂ ਜਦੋਂ ਤੁਸੀਂ ਕਹਿੰਦੇ ਹੋ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ। ਤੇ ਆਪਾਂ ਅੱਜ ਵੀਡੀਓ ਸ਼ੇਅਰ ਕਰਦੇ। ਤੇ ਇੱਕ ਮੈਨੂੰ ਕਮੈਂਟ ਆਇਆ ਸੀਗਾ, ਕਹਿੰਦੇ ਨਾ ਕਿ ਤੁਸੀਂ ਇੰਨਾ ਮੇਕਅਪ ਕੀਤਾ ਹੁੰਦਾ ਏ। ਤੇ ਦੇਖੋ ਜੀ, ਮੈਂ ਕਦੇ ਵੀ ਮੇਕਅਪ ਨਹੀਂ ਕੀਤਾ, ਮੈਂ ਕਦੇ ਵੀ ਫੇਸ ਤੇ ਮੈਂ ਮੇਕਅਪ ਨਹੀਂ ਲਾਇਆ। ਮੈਂ ਸਿਰਫ ਲਿਪਸਟਿਕ ਤੇ ਸੁਰਮਾ, ਬਸ ਮੇਰੇ ਇਹ ਦੋ ਹੀ ਚੀਜ਼ਾਂ ਹੁੰਦੀਆਂ। ਭਲਾ ਤਾਂ ਮੈਂ ਵਿਆਹ ਜਾਣਾ ਹੋਵੇ ਤਾਂ ਵੀ ਮੈਂ ਇਹ ਦੋ ਚੀਜ਼ਾਂ ਹੀ ਲਾਉਣੀਆਂ ਏ। ਮੈਂ ਕਦੇ ਵੀ ਆਪਣੀ ਸਕਿਨ ਦੇ ਉੱਪਰ ਕੋਈ ਚੀਜ਼ ਨਹੀਂ ਲਗਾਈ। ਤੇ ਘਰੇ ਵੀ ਬਸ ਸੁਰਮਾ ਤੇ ਲਿਪਸਟਿਕ। ਜਦ ਮੈਂ ਵੀਡੀਓ ਬਣਾਉਣੀ ਆ, ਮੈਂ ਲਿਪਸਟਿਕ ਤੇ ਸੁਰਮਾ ਹੀ ਪਾਇਆ ਹੁੰਦਾ, ਮੇਰੇ ਫੇਸ ਦੇ ਉੱਪਰ ਕੁਝ ਵੀ ਨਹੀਂ ਲੱਗਿਆ। ਆ ਦੇਖੋ ਜੀ, ਬਿਲਕੁਲ ਵੀ ਨਹੀਂ, ਕੋਈ ਪਾਊਡਰ, ਫੇਸ ਪਾਊਡਰ ਵਗੈਰਾ ਕੁਛ ਨਹੀਂ ਲਾਉਂਦੀ ਮੈਂ। ਮੈਨੂੰ ਵੈਸੇ ਹੀ ਨਹੀਂ ਪਸੰਦ, ਮੈਨੂੰ ਐ ਹੁੰਦਾ ਮੇਰੀ ਸਕਿਨ ਨਾ ਖਰਾਬ ਹੋ ਜਾਵੇ, ਮੈਂ ਤਾਂ ਡਰਦੀ ਆ। ਮੈਂ ਕੁਛ ਨਹੀਂ ਲਾਉਂਦੀ। ਤੁਸੀਂ ਮੈਨੂੰ ਕਮੈਂਟ ਕੀਤਾ ਕਿ ਤੁਹਾਡੇ ਮੇਕਅਪ ਜ਼ਿਆਦਾ ਲੱਗਿਆ ਹੁੰਦਾ, ਮੇਰੇ ਕੱਲੀ ਲਿਪਸਟਿਕ ਹੀ ਲੱਗੀ ਹੁੰਦੀ ਆ। ਤੇ ਉਹ ਮੇਰੇ ਰਿਸ਼ਤੇਦਾਰਾਂ ਨੂੰ, ਮੇਰੇ ਪਿੰਡ ਵਾਲਿਆਂ ਨੂੰ, ਹਨਾ, ਸਾਰਿਆਂ ਨੂੰ ਪਤਾ ਏ ਕਿ ਕੋਈ ਚੀਜ਼ ਇਦਾਂ ਦੀ ਨਹੀਂ ਲਾਉਂਦੀ, ਨਹੀਂ ਕੋਈ ਕਰੀਮ, ਨਹੀਂ ਕੋਈ ਫੇਸ ਵਾਸ਼, ਮਤਲਬ ਫੇਸ ਪਾਊਡਰ ਵਗੈਰਾ ਮੈਂ ਕਦੇ ਵੀ ਨਹੀਂ ਲਾਇਆ, ਮੇਰੇ ਕੁਛ ਵੀ ਨਹੀਂ ਲੱਗਿਆ ਹੁੰਦਾ। ਦੇਖ ਲਓ ਜੀ, ਬਿਲਕੁਲ ਕਦੇ ਵੀ ਮੈਂ ਕੁਛ ਨਹੀਂ ਲਾਇਆ ਆਪਣੀ ਸਕਿਨ ਦੇ ਉੱਪਰ। ਤੇ ਤੁਹਾਨੂੰ ਵਹਿਮ ਲੱਗਿਆ ਹੋਊਗਾ ਜੀ, ਮੈਂ ਕੱਲੀ ਲਿਪਸਟਿਕ ਹੀ ਲਾਉਣੀ ਆ। ਤੇ ਆਪਾਂ ਤੁਹਾਨੂੰ ਦੱਸਦੇ ਆਂ ਜੀ, ਕੀਤਾ ਸੀ ਆਪਾਂ ਨੂੰ, ਧਿਆਨ ਨਾਲ ਦੇਖਿਓ ਵੀਡੀਓ ਤੇ ਆਪਣੇ ਤੁਸੀਂ ਲਗਾਉਣਾ ਸ਼ੁਰੂ ਕਰਿਓ, ਤੁਸੀਂ ਡੇਲੀ ਵੀ ਲਗਾ ਸਕਦੇ ਹੋ। ਇੱਕ ਮੈਨੂੰ ਕਮੈਂਟ ਆਇਆ ਸੀਗਾ ਕਿ ਜਿਹੜਾ ਮੈਂ ਫਟਕੜੀ ਵਾਲੀ ਪਾਈ ਸੀਗੀ ਤੇਲ ਦੇ ਵਿੱਚ ਫਟਕੜੀ ਨੂੰ ਲਾ ਕੇ, ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਦੀ ਸਕਿਨ ਆਇਲੀ ਹੋਵੇਗੀ ਤੇ ਉਹ ਕੀ ਕਰਨਗੇ। ਦੇਖੋ ਜੀ, ਜੇ ਤੁਹਾਡੀ ਸਕਿਨ ਆਇਲੀ ਵੀ ਹੈ ਨਾ, ਤੁਹਾਡੇ ਤੇ ਫਿਰ ਵੀ ਕੰਮ ਕਰੂ, ਕਿਉਂਕਿ ਫਟਕੜੀ ਜਿਹੜੀ ਹੁੰਦੀ ਹੈ ਨਾ, ਉਹ ਆਪਾਂ ਕੀ ਕਵਾਂਗੇ ਉਹਨੂੰ, ਤਸੀਰ ਕੇ ਕੀ ਕਵਾਂਗੇ ਵੀ ਉਹ ਜਿਹੜੀ ਹੁੰਦੀ ਉਹ ਡਰਾਈ ਹੁੰਦੀ ਆ। ਤੇ ਇਸ ਕਰਕੇ ਤੁਹਾਨੂੰ ਕੋਈ ਜ਼ਿਆਦਾ ਉਹ ਨਹੀਂ ਹੋਊਗਾ। ਜੇ ਤੁਹਾਨੂੰ ਬਾਹਲਾ ਕੋਈ ਵਹਿਮ ਲੱਗਦਾ, ਤੁਸੀਂ ਘੰਟਾ ਡੇਢ ਘੰਟਾ ਲਗਾ ਕੇ ਉਹਨੂੰ ਫਿਰ ਤੁਸੀਂ ਮਤਲਬ ਧੋ ਸਕਦੇ ਹੋ, ਮੂੰਹ ਧੋ ਲਿਓ ਆਪਣਾ, ਸਾਰੀ ਰਾਤ ਤੁਸੀਂ ਨਾ ਲਗਾ ਕੇ ਰੱਖਿਓ ਤੇ ਕੋਈ ਚੱਕਰ ਨਹੀਂਗਾ। ਆਇਲੀ ਸਕਿਨ ਵਾਲੇ ਵੀ ਲਗਾ ਸਕਦੇ ਆ।
ਆਹ ਦੇਖੋ ਜੀ, ਆਪਾਂ ਆਲੂ ਇੱਕ ਥੋੜਾ ਜਿਹਾ ਟੁਕੜਾ ਲੈ ਲਿਆ ਆਪਾਂ ਤੇ ਆਪਾਂ ਇਹਨੂੰ ਗ੍ਰੇਟ ਕਰ ਲੈਂਦੇ ਹਾਂ। ਗਰਮੀ ਤੋਂ ਬਚਿਓ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਧਿਆਨ ਰੱਖੋ ਜੀ ਆਪਣਾ। ਬਹੁਤ ਜ਼ਿਆਦਾ ਗਰਮੀ ਆ, ਬਾਹਰ ਜਾਣ ਤੋਂ ਤਾਂ ਅਵਾਇਡ ਹੀ ਕਰਿਓ ਕਿ ਬਹੁਤ ਜ਼ਿਆਦਾ ਗਰਮੀ ਆ, ਕਿਤੇ ਬਾਹਰ ਅੰਦਰ ਤਾਂ ਨਾ ਹੀ ਨਿਕਲਿਓ, ਘਰੇ ਰਹੋ, ਬੱਚਿਆਂ ਨੂੰ ਵੀ ਘਰੇ ਰੱਖਿਓ। ਹੁਣ ਤਾਂ ਇਹ ਆ ਕਿ ਛੁੱਟੀਆਂ ਹੋਈਆਂ ਏ, ਬੱਚਿਆਂ ਨੂੰ ਇਹ ਹੁੰਦਾ ਹਨਾ ਵੀ ਨਾਨਕੇ ਜਾਈਏ ਜਾਂ ਭੂਆ ਕੋਲੇ ਜਾਈਏ, ਫਿਰ ਔਖਾ ਹੋ ਜਾਂਦਾ। ਵੈਸੇ ਗਰਮੀ ਬਹੁਤ ਜ਼ਿਆਦਾ ਏ। ਸਾਡੇ ਵੀ ਵੈਸੇ ਦੋ ਬੱਚੇ ਆਏ ਹੋਏ ਆ, ਮੇਰਾ ਵੀ ਇੱਕ ਭਤੀਜਾ ਆਇਆ ਹੋਇਆ, ਇੱਕ ਮੇਰੀ ਨਨਾਣ ਦਾ ਮੁੰਡਾ ਆਇਆ ਏ। ਤੇ ਬੱਚਿਆਂ ਨੂੰ ਤਾਂ ਚਲੋ ਹਨਾ ਐ ਹੁੰਦਾ ਹੀ ਆ ਕਿ ਛੁੱਟੀਆਂ ਹੋਈਆਂ ਤੇ ਆਪਾਂ ਕਿਤੇ ਜਾਈਏ, ਪਰ ਇਹ ਆ ਕਿ ਗਰਮੀ ਦੇ ਵਿੱਚ ਔਖਾ ਬਹੁਤ ਆ। ਤੇ ਸਾਰਾ ਦਿਨ ਅਸੀਂ ਵੀ ਅੰਦਰ ਹੀ ਬਹਾਈ ਰੱਖਦੇ ਉਹਨਾਂ ਨੂੰ, ਬਾਹਰ ਨਹੀਂ ਨਿਕਲਣ ਦਿੰਦੇ। ਕਹੀਦਾ ਗਰਮੀ ਆ, ਬਾਹਲੀ ਗਰਮੀ ਆ, ਪਰ ਬੱਚੇ ਟਿਕਦੇ ਤਾਂ ਨਹੀਂ ਹੈਗੇ। ਦੇਖੋ ਜੀ, ਆਪਾਂ ਥੋੜਾ ਜਿਹਾ ਹੀ ਆਲੂ ਕੱਟਿਆ ਸੀਗਾ ਤੇ ਇਹਦੇ ਵਿੱਚੋਂ ਆਪਾਂ ਨੂੰ ਜਿੰਨਾ ਕੁ ਆਪਾਂ ਨੂੰ ਰਸ ਚਾਹੀਦਾ ਆਲੂ ਦਾ, ਓਨਾ ਕੁ ਨਿਕਲ ਆਉਣਾ ਹੈ। ਤੇ ਤੁਸੀਂ ਆਲੂ ਇਦਾਂ ਵੀ ਲਗਾ ਸਕਦੇ ਹੋ ਵੈਸੇ, ਤੇ ਇਹਦਾ ਰਸ ਵੀ ਪਾ ਸਕਦੇ। ਆਹ ਆਪਾਂ ਥੋੜਾ ਜਿਹਾ ਦਹੀਂ ਪਾ ਲਿਆ ਇਹਦੇ ਵਿੱਚ। ਤੁਸੀਂ ਇੱਕ ਚਮਚਾ ਭਰ ਕੇ ਪਾ ਸਕਦੇ ਹੋ ਦਹੀਂ ਦਾ। ਤੇ ਆਹ ਹੈ ਆਪਣੇ ਕੋਲੇ ਮਸਰੂ ਦੀ ਦਾਲ। ਮਸਰਾਂ ਨਹੀਂ ਹੁੰਦੀਆਂ ਜਿਹੜੀਆਂ ਕਹਿੰਦੇ ਆਪਾਂ ਮੂੰਗੀ ਮਸਰੀ ਦੀ ਦਾਲ ਬਣਾਉਣੇ ਆ, ਔਰੇਂਜ ਜਿਹੇ ਵਾਲੀ ਹੁੰਦੀ, ਸੰਤਰੀ ਜਿਹੀ, ਉਹ ਵਾਲੀ ਮਸਰਾਂ ਦੀ ਦਾਲ ਆਪਾਂ ਘਰੇ ਪੀਸ ਕੇ ਰੱਖਿਆ ਇਹਦਾ ਪਾਊਡਰ। ਤੇ ਇਹਨੂੰ ਆਪਾਂ ਪਾ ਲੈਣਾ ਥੋੜਾ ਜਿਹਾ। ਅੱਧਾ ਕੁ ਚਮਚਾ ਤੁਸੀਂ ਇਹ ਪਾ ਸਕਦੇ ਹੋ। ਤੁਸੀਂ ਲਿਆ ਕੇ, ਮੈਂ ਵੀਡੀਓ ਤੁਸੀਂ ਮੇਰੀ ਪਹਿਲਾਂ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਚੈਨਲ ਤੇ ਜਾ ਕੇ। ਮਸਰਾਂ ਦੀ ਦਾਲ ਆਪਾਂ ਪੀਸ ਕੇ ਰੱਖੀ ਆ, ਤੇ ਤੁਸੀਂ ਵੀ ਇਹਨੂੰ ਮਸਰਾਂ ਦੀ ਦਾਲ ਲਿਆ ਕੇ, 10 ਰੁਪਈਆਂ ਦੀ ਇੰਨੀ ਆ ਜਾਂਦੀ ਹੈ, ਕੋਈ ਮਹਿੰਗਾ ਕੰਮ ਨਹੀਂਗਾ। ਇਹਨੂੰ ਪੀਸ ਕੇ ਤੁਸੀਂ 6 ਮਹੀਨਿਆਂ ਤੱਕ ਤੁਹਾਡੇ ਮੁੱਕਣੀ ਨਹੀਂ ਇਹ, ਕਿਉਂਕਿ ਡਰਾਈ ਹੁੰਦੀ ਹੈ, ਕਿਹੜਾ ਕੋਈ ਸਿੱਲ ਵਗੈਰਾ ਇਹਦੇ ਵਿੱਚ ਨਹੀਂ ਆਉਂਦੀ। ਤੇ ਤੁਸੀਂ ਇੱਕ ਚਮਚਾ ਦਹੀਂ ਦਾ ਪਾ ਲੈਣਾ, ਅੱਧਾ ਚਮਚਾ ਤੁਸੀਂ ਇਹਦਾ ਮਸਰਾਂ ਦੀ ਦਾਲ ਦਾ ਪਾਊਡਰ ਪਾ ਲੈਣਾ ਤੇ ਵਿੱਚ ਤੁਸੀਂ ਥੋੜਾ ਜਿਹਾ ਆਲੂ ਦਾ ਰਸ ਕੱਢ ਕੇ ਤੇ ਤੁਸੀਂ ਡੇਲੀ ਲਗਾਇਆ ਕਰੋ। ਤੇ ਡੇਲੀ ਲਗਾ ਕੇ ਤੁਸੀਂ ਹਫ਼ਤੇ 10 ਦਿਨਾਂ ਵਿੱਚ ਦੀ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜੂਗਾ।
ਤੇ ਤੁਹਾਡਾ ਬਹੁਤ ਜ਼ਿਆਦਾ ਮੈਸੇਜ ਆ ਰਿਹਾ ਸੀ, ਮੈਂ ਇਸ ਕਰਕੇ ਵੀਡੀਓ ਬਣਾਈ ਹੈ ਕਿ ਚਲੋ ਮੈਂ ਬਣਾ ਦੇਵਾਂ। ਮੈਂ ਕਿਹਾ ਕਾਫੀ ਦਿਨਾਂ ਤੋਂ ਮੈਨੂੰ ਆਈ ਜਾਂਦਾ ਸੀ ਮੈਸੇਜ ਤੁਹਾਡਾ ਕਿ ਤੁਸੀਂ ਦੀਦੀ ਮੇਰੇ ਬਾਰੇ ਦੱਸਦੇ ਨਹੀਂਗੇ, ਮੇਰੇ ਬਾਰੇ ਦੱਸਦੇ ਨਹੀਂਗੇ। ਤੇ ਤੁਸੀਂ ਆ ਲਗਾ ਕੇ ਹਫਤਾ 10 ਦਿਨ ਲਗਾ ਕੇ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਕਿਵੇਂ ਦਾ ਰਿਜ਼ਲਟ ਲੱਗਿਆ। ਵੈਸੇ ਦੋਨੋਂ ਚੀਜ਼ਾਂ, ਦਹੀਂ ਵੀ ਆਪਣੇ ਮਤਲਬ ਸਕਿਨ ਵਾਸਤੇ ਬਹੁਤ ਵਧੀਆ, ਆਪਾਂ ਨੂੰ ਪਤਾ ਹੀ ਹੈ ਵਿਟਾਮਿਨ ਸੀ ਹੁੰਦਾ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ, ਤੇ ਆਲੂ ਦੇ ਵਿੱਚ ਬਹੁਤ ਸਟਾਰਚ ਹੁੰਦਾ ਹੈ, ਤੇ ਜਿਹੜੀ ਮਸੂਰਾਂ ਦੀ ਦਾਲ ਹੁੰਦੀ ਉਹਦੇ ਵਿੱਚ ਵੀ ਸਟਾਰਚ ਹੁੰਦਾ ਹੈ, ਜਿਹੜਾ ਕਿ ਆਪਣੇ ਛਾਹੀਆਂ ਦਾਗ ਧੱਬਿਆਂ ਤੇ ਬਹੁਤ ਜ਼ਿਆਦਾ ਵਰਕ ਕਰਦਾ ਹੈ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਦੱਸਿਓ ਹਫਤਾ 10 ਦਿਨ ਤੁਸੀਂ ਲਗਾ ਕੇ। ਇਹ ਨਹੀਂ ਬਈ ਵੀ ਇੱਕ ਵਾਰੀ ਲਗਾ ਲਿਆ, ਕਿਉਂਕਿ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ ਉਹ ਤਾਂ ਡੇਲੀ ਲਗਾ ਸਕਦੇ ਹੋ, ਤੁਸੀਂ ਡੇਲੀ ਲਗਾਇਓ। ਜਿਨ੍ਹਾਂ ਨੂੰ ਘੱਟ ਪ੍ਰੋਬਲਮ ਆ, ਚਲੋ ਉਹ ਹਫਤੇ ਵਿੱਚ ਤਿੰਨ ਚਾਰ ਵਾਰ ਲਗਾ ਲੈਣਗੇ ਤਾਂ ਵੀ ਚੱਲ ਜੂਗਾ। ਤੇ ਇਹਨੂੰ ਤੁਸੀਂ ਬਸ, ਕਿਹੜਾ ਕੋਈ ਔਖਾ ਕੰਮ ਨਹੀਂ ਹੈਗਾ। ਮੈਂ ਤਾਂ ਚਲੋ ਵੀਡੀਓ ਬਣਾਉਣੀ ਹੁੰਦੀ ਆ ਨਾ, ਮੈਨੂੰ ਟਾਈਮ ਲੱਗ ਜਾਂਦਾ, ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਨ ਲੱਗ ਜਾਂਦੀ। ਤੁਸੀਂ ਫਟਾਫਟ ਕੀ ਕਰਨਾ ਹੈ, ਪਾਊਡਰ ਬਣਾ ਕੇ ਪਹਿਲਾਂ ਹੀ ਰੱਖ ਲਿਓ। ਪਾਊਡਰ ਬਣਿਆ ਹੋਊਗਾ, ਦਹੀਂ ਵੀ ਘਰੇ ਆਪਣੇ ਹੁੰਦਾ ਹੀ ਆ, ਚਮਚਾ ਦਹੀਂ ਦਾ ਸਿੱਟਿਆ, ਅੱਧਾ ਚਮਚਾ ਆਹ ਪਾ ਲਿਆ ਤੇ ਆਲੂ ਨੂੰ ਗ੍ਰੇਟ ਕਰਕੇ ਰਸੋਈ 'ਚ ਖੜ੍ਹ ਕੇ ਲਾ ਲਿਆ ਦਵਾ ਦਵ। ਜੇ ਜਦੋਂ ਆਪਾਂ ਜ਼ਿਆਦਾ ਕਈ ਵਾਰ ਬਿਜ਼ੀ ਹੁੰਨੇ ਆ ਤੇ ਆਪਾਂ ਨੂੰ ਐਂ ਲੱਗਦਾ ਮੇਰੇ ਕੋਲ ਟਾਈਮ ਨਹੀਂ ਹੋਣਾ ਇੰਨਾ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਆਪਾਂ ਸੌਖੀਆਂ ਤੇ ਸਸਤੀਆਂ ਰੈਮੇਡੀ ਦੱਸਦੇ ਆ ਕਿ ਭੈਣਾਂ ਨੂੰ ਈਜ਼ੀ ਹੋ ਜਾਵੇ, ਕੋਈ ਔਖਾ ਨਾ ਲੱਗੇ ਕੰਮ। ਕੋਈ ਔਖੀ ਰੈਮੇਡੀ ਮੈਂ ਇਸ ਕਰਕੇ ਨਹੀਂ ਦੱਸਦੀ ਕਿ ਭੈਣਾਂ ਦਾ ਟਾਈਮ ਨਾ ਜ਼ਿਆਦਾ ਵੇਸਟ ਹੋਵੇ ਤੇ ਪੈਸਾ ਵੀ ਨਾ ਵੇਸਟ ਹੋਵੇ ਤੇ ਭੈਣਾਂ ਸੋਹਣੀਆਂ ਵੀ ਲੱਗਣ। ਇਹਨੂੰ ਤੁਸੀਂ ਚੰਗੀ ਤਰ੍ਹਾਂ ਇਦਾਂ ਆਪਣੇ ਪੂਰੇ ਫੇਸ ਦੇ ਉੱਪਰ, ਗਰਦਨ ਦੇ ਉੱਪਰ ਲਗਾ ਸਕਦੇ ਹੋ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਇਹਦਾ ਕਾਲਾਪਨ, ਕਿਤੇ ਵੀ ਆਪਣੇ ਕਾਲਾਪਨ ਹੈਗਾ, ਇਹਦੇ ਨਾਲ ਠੀਕ ਹੋ ਜਾਊਗਾ। ਤੇ ਇੱਕ ਰਿਕੁਐਸਟ ਆ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਪਲੀਜ਼ ਸਟੇਟਸ ਹੀ ਲਾ ਲਿਆ ਕਰੋ ਕਿ ਸਾਰੇ ਰਿਸ਼ਤੇਦਾਰ ਤੁਹਾਡੇ ਦੇਖ ਲਿਆ ਕਰਨ। ਆਪਾਂ ਜਦੋਂ ਵੀਡੀਓ ਪਾਉਣੇ ਆ, ਫਿਰ ਕਈ ਵਾਰ ਐ ਹੋ ਜਾਂਦਾ ਹੈ ਕਿ ਓਨਾ ਰਿਸਪੌਂਸ ਨਹੀਂ ਮਿਲਦਾ, ਫਿਰ ਮਨ ਜਿਹਾ ਵੀ ਨਹੀਂ ਕਰਦਾ। ਫਿਰ ਮੈਨੂੰ ਐ ਹੁੰਦਾ ਹੈ ਕਿ ਜ਼ਿਆਦਾ ਕੋਈ ਰਿਸਪੌਂਸ ਨਹੀਂ ਮਿਲ ਰਿਹਾ, ਫਿਰ ਕਾਫੀ ਦਿਨ ਲੰਘ ਜਾਂਦੇ, ਮੇਰਾ ਵੀਡੀਓ ਪਾਉਣ ਨੂੰ ਨਾ ਮਨ ਨਹੀਂ ਕਰਦਾ। ਤੇ ਇੱਕ ਆਪਣਾ ਫੇਸਬੁੱਕ ਪੇਜ ਆ cute simmu and khush ਦੇ ਨਾਮ ਤੇ ਹੀ, ਸੇਮ ਚੈਨਲ ਵਾਲਾ ਹੀ ਨਾਮ ਆ, ਤੇ ਪਲੀਜ਼ ਤੁਸੀਂ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਤੇ ਆਪਾਂ ਇਹਨੂੰ 10-15 ਮਿੰਟ ਲਗਾ ਕੇ, ਤੁਸੀਂ 15 ਮਿੰਟ ਲਗਾ ਕੇ ਇਹਨੂੰ ਰੱਖ ਸਕਦੇ। ਜਦੋਂ ਇਹ ਥੋੜਾ ਡਰਾਈ ਹੋ ਗਿਆ ਤੇ ਫਿਰ ਇਹਨੂੰ ਮਸਲ ਮਸਲ ਕੇ ਉਤਾਰ ਸਕਦੇ ਹੋ, ਠੀਕ ਹੈ ਨਾ? ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਪਊਗਾ, ਬਹੁਤ ਜਲਦੀ ਫਰਕ ਪਊਗਾ। ਤੇ ਤੁਸੀਂ ਹਫਤਾ 10 ਦਿਨ ਹੀ ਲਗਾਓਗੇ, ਤੁਹਾਨੂੰ ਲੱਗੂਗਾ ਕਿ ਨਹੀਂ, ਬਹੁਤ ਫਰਕ ਪੈ ਗਿਆ। ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਤੁਸੀਂ ਕਿ ਤੁਹਾਨੂੰ ਕਿਵੇਂ ਦਾ ਰਿਜ਼ਲਟ ਲੱਗਿਆ, ਕਿਉਂਕਿ ਵੈਸੇ 90% ਇਹ ਵਾਲਾ ਜਿਹੜੇ ਆਪਾਂ ਰੈਮੇਡੀ ਇਹ ਅਸਰ ਕਰਦੀ ਆ, ਪਰ ਐਂ ਹੁੰਦਾ ਕਿ ਚਲੋ ਕੁਝ ਕੁ ਲੋਕਾਂ ਤੇ ਨਹੀਂ ਵੀ ਅਸਰ ਕਰਦੀ, ਆਪਾਂ ਉਹ ਅੱਡ ਅੱਡ ਸਕਿਨ ਦਾ ਹਿਸਾਬ ਹੁੰਦਾ ਹੈ। ਕਈ ਵਾਰ ਐਂ ਹੋ ਜਾਂਦਾ ਹੈ ਕਿ ਆਪਾਂ ਨੂੰ ਅੰਦਰੋਂ ਕੋਈ ਪ੍ਰੋਬਲਮ ਹੁੰਦੀ ਹੈ, ਫਿਰ ਤੁਸੀਂ ਡਾਕਟਰ ਨੂੰ ਦਿਖਾ ਲਿਓ। ਤੇ ਜੇ ਤੁਹਾਡੇ ਵੈਸੇ ਹੀ ਕੋਈ ਪ੍ਰੋਬਲਮ ਹੋਈ ਤਾਂ ਤੁਹਾਡਾ ਇਸ ਰੈਮੇਡੀ ਨਾਲ ਬਿਲਕੁਲ ਹੀ ਚਿਹਰਾ ਸਾਫ਼ ਹੋ ਜਾਊਗਾ, ਵਧੀਆ ਹੋ ਜਾਊਗਾ। ਦੇਖਿਓ ਤੁਸੀਂ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਹੀ, ਹਫ਼ਤੇ ਤੋਂ ਵੀ ਪਹਿਲਾਂ ਪਹਿਲਾਂ ਵਧੀਆ ਹੋ ਜਾਊਗਾ। ਤੇ ਜੇ ਤੁਹਾਨੂੰ ਐਂ ਲੱਗਿਆ ਵੀ ਨਹੀਂ ਠੀਕ ਹੋ ਰਿਹਾ, ਫਿਰ ਤੁਸੀਂ ਇੱਕ ਵਾਰੀ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ। ਕਈ ਵਾਰ ਆਪਾਂ ਨੂੰ ਸਕਿਨ ਦੀ ਕੋਈ ਐਲਰਜੀ, ਕੋਈ ਉਹੋ ਜਿਹੀ ਪ੍ਰੋਬਲਮ ਹੋ ਜਾਂਦੀ ਹੈ। ਤੇ ਹਾਂਜੀ, ਆਪਾਂ ਵਾਸ਼ ਕਰ ਆਏ ਆ ਤੇ ਬਹੁਤ ਵਧੀਆ ਹੋ ਗਿਆ, ਗਲੋ ਵੀ ਵਧੀਆ ਆਉਂਦਾ, ਸਕਿਨ ਨਾ ਇੱਕਦਮ ਸਾਫ਼-ਸਾਫ਼ ਹੋ ਜਾਂਦੀ ਹੈ। ਕਿਉਂਕਿ ਐਂ ਹੋ ਜਾਂਦਾ ਵੀ ਚਲੋ ਧੂੜ ਮਿੱਟੀ, ਮੈਂ ਵੀ ਪਹਿਲਾਂ ਕੁਝ ਨਹੀਂ ਸੀ ਲਗਾਇਆ, ਮੈਂ ਤੁਹਾਨੂੰ ਦੱਸੀ ਨਹੀਂ ਕਿ ਮੈਂ ਕੁਝ ਵੀ ਨਹੀਂ ਸੀ ਲਗਾਇਆ। ਮੈਨੂੰ ਐਂ ਸੀ ਚਲ ਮੈਂ ਵੀਡੀਓ ਬਣਾਉਂਗੀ, ਮੈਂ ਵੀ ਲਾ ਲੂੰਗੀ, ਮੇਰਾ ਵੀ ਫੇਸ ਸਾਫ਼ ਹੋ ਜਾਊਗਾ। ਤੇ ਜੋ ਵੀ ਤੁਹਾਡੇ ਡਸਟ ਵਗੈਰਾ ਜੰਮੀ ਹੋਊਗੀ ਸਾਰੀ, ਕਿਉਂਕਿ ਆਲੂ ਦੇ ਵਿੱਚ ਵੀ ਬਲੀਚਿੰਗ ਪ੍ਰੋਪਰਟੀ ਹੁੰਦੀ ਹੈ ਨਾ, ਉਹਦੇ ਨਾਲ ਆਪਣਾ ਇਹ ਹੋ ਜਾਂਦਾ ਹੈ ਚਿਹਰਾ ਵੀ ਜਿਵੇਂ ਨਾ ਆਪਾਂ ਬਲੀਚ ਕੀਤਾ ਹੁੰਦਾ ਹੈ ਫੇਸ ਨੂੰ। ਤੇ ਜਿਹੜੀ ਆਪਾਂ ਹੁਣ ਬਾਜ਼ਾਰੋਂ ਬਲੀਚ ਲਿਆ ਕੇ ਲਾਵਾਂਗੇ, ਉਹ ਤਾਂ ਮਤਲਬ ਉਹਦੇ ਤਾਂ ਸਾਈਡ ਇਫੈਕਟ ਬਹੁਤ ਜ਼ਿਆਦਾ ਹੈ। ਤੇ ਇਹ ਨੈਚੁਰਲ ਚੀਜ਼ਾਂ ਹੈਗੀਆਂ ਏ ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਪਊਗਾ। ਤੁਸੀਂ ਲਗਾ ਕੇ ਮੈਨੂੰ ਕਮੈਂਟ ਕਰਿਓ। ਤੇ ਠੀਕ ਹੈ ਜੀ, ਵੀਡੀਓ ਜੇ ਵਧੀਆ ਲੱਗਦੀਆਂ ਹੁੰਦੀਆਂ ਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤੇ ਪਲੀਜ਼ ਤੁਸੀਂ ਲਾ ਲਿਆ ਕਰੋ, ਸਟੇਟਸ ਲਾ ਲਿਆ ਕਰੋ ਆਪਣੀ ਵੀਡੀਓ ਦਾ। ਤੇ ਦੇਖੋ ਜੀ, ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ, ਸਬਸਕ੍ਰਾਈਬ ਕਰਨ ਦਾ ਵੀ ਕੋਈ ਪੈਸਾ ਨਹੀਂ, ਲਾਈਕ ਕਰਨ ਦਾ ਵੀ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ। ਤੇ ਤੁਸੀਂ ਪਲੀਜ਼ ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਵਧੀਆ ਵਧੀਆ ਗਰਮੀ ਤੋਂ ਬਚ ਕੇ ਰਹੋ ਸਾਰੇ। ਗਰਮੀ ਬਹੁਤ ਜ਼ਿਆਦਾ, ਧਿਆਨ ਰੱਖਿਓ, ਵੱਧ ਤੋਂ ਵੱਧ ਪਾਣੀ ਪੀਆ ਕਰੋ, ਪਾਣੀ ਬਹੁਤ ਜ਼ਰੂਰੀ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਜਦੋਂ ਵੀ ਤੁਸੀਂ ਕਿਤੇ ਜਾਣਾ ਹੈ, ਪਾਣੀ ਹਮੇਸ਼ਾ ਤੁਹਾਡੇ ਕੋਲੇ ਹੋਵੇ। ਘਰੋਂ ਬਾਹਰ ਜਾਣਾ, ਪਾਣੀ ਜ਼ਰੂਰ ਨਾਲ ਲੈ ਕੇ ਜਾਣਾ। ਪਾਣੀ ਲੈ ਕੇ ਜਾਇਆ ਕਰੋ, ਕੋਈ ਟਾਵਲ ਵਗੈਰਾ ਹਨਾ ਗਿੱਲਾ ਕਰਕੇ ਆਪਣੇ ਇੱਥੇ ਧਰ ਲਿਆ ਕਰੋ ਸਿਰ ਤੇ ਸਲਾਬਿਆ ਜਿਹਾ ਕਰਕੇ, ਕਿਉਂਕਿ ਐ ਹੁੰਦਾ ਵੀ ਜਿਨ੍ਹਾਂ ਨੇ ਜਾਣਾ ਹੀ ਆ ਜ਼ਰੂਰੀ, ਕੋਈ ਕੰਮਕਾਰ ਵੀ ਹੁੰਦੇ, ਆਪਾਂ ਉਹ ਵੀ ਨਹੀਂ ਛੱਡ ਸਕਦੇ। ਤੇ ਪਰ ਇਹ ਹੁੰਦਾ ਵੀ ਜਿੱਥੇ ਜਾਇਆ ਆਪਣਾ ਸਰਦਾ ਹੈ ਨਾ, ਉੱਥੇ ਸਾਰ ਲਓ ਵੀ ਨਹੀਂ ਜਾਣਾ, ਗਰਮੀ ਬਹੁਤ ਜ਼ਿਆਦਾ। ਬਸ 2 ਕੁ ਮਹੀਨੇ ਹੀ ਆ ਜ਼ਿਆਦਾ ਗਰਮੀ ਦਾ ਨਾ, ਕਿਉਂਕਿ 2 ਮਹੀਨੇ ਹੁੰਦਾ ਹੈ, ਬਾਅਦ ਵਿੱਚ ਮੌਸਮ ਠੀਕ ਹੋ ਜਾਂਦਾ ਹੈ। ਹੁਣ ਤਾਂ ਬਹੁਤ ਜ਼ਿਆਦਾ ਗਰਮੀ ਹੈ ਤੇ ਧਿਆਨ ਰੱਖਿਓ ਪਲੀਜ਼ ਆਪਣਾ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।